ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਹੈ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਆਓ ਪੁੱਛ ਲੈਨੇ ਬਾਈ ਤੋਂ ਅੱਗੇ। ਅੱਜ ਬਾਈ ਜੀ।
ਹਾਂਜੀ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਗੁਰਦੀਪ ਸਿੰਘ ਹੈ ਜੀ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਕੁੱਸੇ ਦੇ ਬਾਈ?
ਬੌਡੇ ਲਹਾਰਾ, ਬਿਲਾਸਪੁਰ ਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਅਠੱਤਰ ਅੱਠ ਸਤਾਸੀ ਚੌਵੀ ਚਾਰ ਸੌ ਪੰਜ ਜੀ।
ਹੂੰ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ, ਜਿਹੜੀ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਹੈ ਵੀਰੇ।
ਪਹਿਲੇ ਸੂਏ। ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਅੱਜ ਸੱਤਵਾਂ ਦਿਨ ਹੈ ਜੀ।
ਸੱਤਵਾਂ ਦਿਨ। ਬੱਚਾ ਕੀ ਹੈ ਬਾਈ?
ਬੱਚਾ ਵੱਛੀ ਹੈ ਵੀਰੇ।
ਵੱਛੀ ਬੜੀ ਚੰਗੀ ਹੈ ਨਾ?
ਹਾਂਜੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਕੁਆਲਿਟੀ ਵਾਲੀ ਆ, ਨਾਸਾਂ ਨੂਸਾਂ ਦੇਖੋ ਗੁਲਾਬੀ ਆ। ਵੈੜ ਖੁਦ ਵੀ ਚੰਗੀ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ। ਤੇ ਕਿੰਨੇ ਕ ਬੌਲੇ ਤੇ ਹੁਣ ਮੰਨ ਕੇ ਚੱਲ?
ਚੌਦਾਂ ਕਿਲੋ ਵੀਰੇ ਨੈਟ ਹੈਗਾ ਅੱਜ।
ਨੈਟ ਤਿਆਰ ਆ ਬਾਈ?
ਹਾਂ, ਵੀਹ ਬਾਈ ਕਿਲੋ ਦੁੱਧ ਦੇ ਦੂ।
ਓਕੇ। ਅੱਜ ਚਵਾਈ ਕਿੰਨੇ ਵਜੇ ਕਰੀ ਸੀ ਸਵੇਰੇ?
ਅੱਜ ਸਵੇਰ ਪੰਜ ਵਜੇ ਦੀ ਕਰੀਬ ਹੀ ਹੈ ਜੀ।
ਪੰਜ ਵਜੇ ਦੇ ਕਰੀਬ ਆ। ਹੁਣ ਜਿਹੜਾ ਟਾਈਮ ਆ ਵੀਰੇ ਵੀਡੀਓ ਬਣਾਉਣ ਦਾ, ਦੇਖ ਲਓ ਬਈ, ਤੇ ਦਸ ਵੱਜ ਕੇ ਪੰਤਾਲੀ ਮਿੰਟ ਹੋ ਗਏ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਅਡਰ ਦੀ ਕੁਆਲਿਟੀ ਜਿਹੜੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ ਹੈ। ਤੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੋਂ ਪਸ਼ੂ ਰੱਖੇ ਵਾ, ਕੋਈ ਛੱਡੀ ਨਹੀਂ, ਸਾਰੀ ਚੋਈ ਆ, ਖਾਲੀ ਕਰੀ ਹੋਈ?
ਹਾਂ, ਖਾਲੀ ਕਰੀ ਵੀ।
ਖਾਲੀ ਕਰੀ ਸੀ ਸੁਬਾਹ, ਦੇਖ ਲਓ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੱਲਾ ਕੱਲਾ ਥਣ ਤੇ ਢਿੱਲਾਂ ਢੁੱਲਾਂ ਚੰਗੀਆਂ ਪਈਆਂ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਰਾਜੀ ਆ ਬੜ, ਕੱਦ ਕਾਠ ਵਾਲੀ ਆ, ਪ੍ਰਿੰਟ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਵੱਛੀ ਵੀ ਬਹੁਤ ਕੁਆਲਿਟੀ ਦੀ ਆ। ਦੁੱਧ ਬਾਈ ਕਹਿੰਦਾ ਬੌਲਾ ਜਿਹੜਾ ਚੌਦਾਂ ਲੀਟਰ ਆ, ਦੁੱਧ ਹੋਰ ਵੀ ਚੰਗਾ ਪਾ ਦੂ, ਕੜ ਕੁੜ ਚੱਲੂ, ਸੇਵਾ ਸੁਵਾ ਹੋਊਗੀ ਬਾਈ। ਤੇ ਮੁੱਲ ਕੀ ਆ ਭਰਾ ਦਾ?
ਮੁੱਲ ਵੀਰੇ ਪਚੱਤਰ ਹਜ਼ਾਰ ਹੈ।
ਮਾਨਤਾਨ ਹੋ ਜੂ ਵੀਰੇ?
ਹਾਂਜੀ, ਮਾਨਤਾ।
ਠੀਕ ਹੈ, ਜਮਾ ਜਾਇਜ਼ ਮੁੱਲ ਪਚੱਤਰ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਮੋੜ ਦੇ ਬਾਈ। ਚਵਾਈ ਚੂਈ ਓਕੇ ਆ ਜਮਾ?
ਚਵਾਈ ਚੁਈ।
ਠੰਡੀ ਠੁੰਡੀ ਫੁੱਲ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।